ਬਹੁਤੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਹੋਈ ਹੈ ਇਹਨਾਂ 2-3 ਸਾਲਾਂ ਦੇ ਵਿੱਚ ਦੂਜੀ ਵਾਰ ਦਾਤ ਹੈ ਜਦੋਂ ਲਿਫਟਿੰਗ ਨੂੰ ਲੈ ਕੇ ਜਿਹੜਾ ਉਹ ਦੋ ਜਣਾਂ ਨੂੰ ਜਾਨ ਆਪਣੀ ਦੇਣੀ ਪਈ ਅਰਪਾਲ ਸਿੰਘ ਜਿਹੜਾ ਉਹਥੇ ਵੈਸੇ ਖੜਾ ਸੀ ਜਾਣ ਬੁੱਝ ਕੇ ਉਹਨੂੰ ਉਸ ਪਰਚੇ ਦੇ ਵਿੱਚ ਅਨਡੈਕਲ ਕਰ ਕੀਤਾ ਗਿਆ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਰਦੇ ਹਾਂ ਕਿ ਉਸ ਆੜ ਦੀ ਹਰਪਾਲ ਸਿੰਘ ਦਾ ਕੋਈ ਕਸੂਰ ਨਹੀਂ ਇਸ ਤੋਂ ਪਹਿਲਾਂ ਕਮਾਣ ਮੰਡੀ ਦੇ ਵਿੱਚ ਲਿਫਟਿੰਗ ਲੈ ਕੇ ਜਿਹੜਾ ਇੱਕ ਆਰਤੀ ਸੀ ਉਹਨੂੰ ਜਾਣ ਦੇਣੀ ਪਈ ਔਰ ਅੱਜ ਇਹ ਲਿਫਟਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਹੈ ਇਹਦੇ ਵਿੱਚ ਦੁਬਾਰਾ ਇੱਕ ਸੱਜਣ ਦੀ ਜਾਨ ਗਈ ਹੈ ਬਹੁਤ ਹੀ ਮੰਦ ਭਾਗੀ ਘਟਨਾ ਜਿਹੜੀ ਹੈ ਉਹ ਬਰਦੌਸਪੁਰ ਜ਼ਿਲ੍ਹੇ 'ਚ ਹੋਈ ਹੈ ਔਰ ਇਹ ਲਗਾਤਾਰ ਇਨੋਂ 2-3 ਸਾਲਾਂ ਦੇ ਵਿੱਚ ਦੂਜੀ ਵਾਰ ਦਾਤ ਜਦੋਂ ਲਿਫਟਿੰਗ ਨੂੰ ਲੈ ਕੇ ਜਿਹੜਾ ਉਹ ਦੋ ਸੱਜਣਾ ਨੂੰ ਜਾਨ ਆਪਣੀ ਦੇਣੀ ਪਈ ਇਸ ਤੋਂ ਪਹਿਲਾਂ ਕਮਾਣ ਮੰਡੀ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਜਿਹੜਾ ਇੱਕ ਆੜਤੀ ਸੀ ਉਹਨੂੰ ਜਾਨ ਦੇਣੀ ਪਈ ਔਰ ਅੱਜ ਇਹ ਲਿਫਟਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਇਹਦੇ ਵਿੱਚ ਦੁਬਾਰਾ ਇੱਕ ਸੱਜਣ ਦੀ ਜਾਨ ਗਈ ਹੈ ਸਾਨੂੰ ਉਸ ਗੱਲ ਦਾ ਬੜਾ ਦੁੱਖ ਹੈ ਪਰ ਇਸ ਜ਼ਿਲ੍ਹੇ ਦੇ ਵਿੱਚ ਲਗਾਤਾਰ ਜੋ ਠੇਕੇਦਾਰ ਮਾਫੀਆ ਨੇ ਆੜਤੀਆਂ ਦੇ ਗਲ ਚ ਕਿੜਕਾ ਪਾਇਆ ਹੋਇਆ ਔਰ ਆਪਣੇ ਪੰਦਰ ਦੇ ਉੱਤੇ ਜਿਹੜਾ ਹਮੇਸ਼ਾ ਇਹਨਾਂ ਨੇ ਜ਼ਾਰੇਦਾਰੀ ਬਣਾ ਕੇ ਆੜਤੀਆਂ ਨੂੰ ਐਜੇ ਹਥਿਆਰ ਵਰਤਦੇ ਨੇ ਆੜਤੀਆਂ ਤੂੰ ਆਪ ਕੰਮ ਕਰਾਉਂਦੇ ਆ ਗੁਲਾਮਾਂ ਵਾਂਗੂ ਤੇ ਪੈਸੇ ਜਿਹੜੇ ਨੇ ਇਹ ਆਪਣੀਆਂ ਜੇਬਾਂ 'ਚ ਪਾਉਂਦੇ ਇਹ ਲਗਭਗ ਪਿਛਲੇ 10 ਸਾਲ ਤੋਂ ਜਿਹੜਾ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਇਕੋ ਜਿਹੜਾ ਇਹ ਸਿੰਡੀਕੇਟ ਹੈ ਉਹ ਟੈਂਡਰ ਲੈਂਦੇ ਨੇ ਔਰ ਉਹਦੇ ਤਹਿਤ ਲੇਬਰ ਦਾ ਪ੍ਰਬੰਧ ਇਨਾਂ ਕੋਲ ਨਹੀਂ ਟਰੱਕਾਂ ਦਾ ਪ੍ਰਬੰਧ ਇਨਾਂ ਕੋਲ ਨਹੀਂ ਅਖੀਰ ਜਦੋਂ ਬੋਰੀਆਂ ਗਲਦੀਆਂ ਨੇ ਸਿਉਂਕ ਲੱਗਦੀ ਹੈ ਸ਼ਾਰਟੇਜਾਂ ਆਉਂਦੀਆਂ ਨੇ ਆੜਤੀਆਂ ਨੂੰ ਮਜਬੂਰੀ ਦੇ ਵਿੱਚ ਉਹ ਮਾਲ ਜਿਹੜੇ ਆ ਖੁਦ ਉਠਾਉਣੇ ਪੈਂਦੇ ਆਪ ਉਹ ਕੋਲੋਂ ਖਰਚਾ ਕਰਕੇ ਲੇਬਰਾਂ ਲਾ ਕੇ ਟਰਾਂਸਪੋਰਟਰ ਲਾ ਕੇ ਉਹ ਮਾਲ ਢੋਂਦੇ ਐ ਜੇ ਢੋਂ ਤੋਂ ਬਾਅਦ ਵੀ ਜਿਹੜੇ ਪੈਸੇ ਨੇ ਉਹ ਠੇਕੇਦਾਰ ਆਪਣੀਆਂ ਜੇਬਾਂ 'ਚ ਪਾ ਕੇ ਲੈ ਜਾਂਦੇ ਨੇ। ਔਰ ਇਸ ਵਾਰ ਵੀ ਜਿਹੜੀ ਇਹ ਘਟਨਾ ਹੋਈ ਐ ਉਥੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਗਏ ਕਿ ਆੜਤੀਆਂ ਦੇ ਗੱਡੀਆਂ ਨੂੰ ਰੋਕ ਲਿਆ ਗਿਆ ਤੇ ਠੇਕੇਦਾਰਾਂ ਦੀਆਂ ਜਿਹੜੀਆਂ ਆਪਣੀਆਂ ਗੱਡੀਆਂ ਸੀ ਉਹ ਲਾ ਕੇ ਉਹਨਾਂ ਨੇ ਮਾਲ ਅਨਲੋਡਿੰਗ ਆਪਣੀ ਸ਼ੁਰੂ ਕੀਤੀ ਔਰ ਲਗਾਤਾਰ ਜਿਹੜੇ ਉਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਸੀ ਉਹਨਾਂ ਨੂੰ ਗਲਤ ਤਰੀਕੇ ਨਾਲ ਉਕਸਾਇਆ ਗਿਆ। ਔਰ ਜਿਸ ਉਫਸਾੜ ਦੇ ਤੌਰ ਤੇ ਸਾਡੇ ਆੜਤੀ ਦੇ ਜਿਹੜੇ ਨੇ ਕੁਝ ਲੋਕ ਗਲ ਪਏ ਔਰ ਜੇਕਰ ਸਾਡੇ ਆੜਤੀ ਨੇ ਉਸ ਵੇਲੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਇਹ ਨਾਂ ਵਰਤਿਆ ਹੁੰਦਾ ਹਥਿਆਰ ਤਾਂ ਹੋ ਸਕਦਾ ਸਾਡੇ ਆੜਤੀ ਦੀ ਜਿਹੜੀ ਹੈ ਉਹ ਮੌਤ ਹੁੰਦੀ ਸੋ ਇਸ ਕੇਸ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਇੱਕ ਤਰਫਾ ਬਣਾਇਆ ਉਹਨਾਂ ਨੇ ਕਿਹਾ ਕਿ ਨਹੀਂ ਜੀ ਇਹ ਆੜਤੀ ਦੀ ਗੱਡੀ ਚ ਵੱਜੀ ਤੇ ਗੱਡੀ ਦੀ ਜਿਹੜੀ ਆ ਉਸ ਗੁੱਸੇ ਚ ਆ ਕੇ ਆੜਤੀ ਨੇ ਜਿਹੜੀ ਹੈ ਇਹ ਕਾਰਵਾਈ ਕੀਤੀ ਹੈ ਸੋ ਅਸੀਂ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਦੀ ਇਹ ਜੋ ਵੀ ਸਟੋਰੀ ਬਣੀ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੰਗੀ ਕਰਦੇ ਆ ਕਿ ਹਕੀਕਤ ਇਹ ਹੈ ਕਿ ਜੋ ਆੜਤੀਆਂ ਦੀਆਂ ਗੱਡੀਆਂ ਆਉਂਦੀਆਂ ਸੀ ਉਹਨਾਂ ਨੂੰ ਅਨਲੋਡਿੰਗ ਤੋਂ ਰੋਕਿਆ ਗਿਆ ਔਰ ਜੋ ਠੇਕੇਦਾਰਾਂ ਦੀਆਂ ਆਪਣੀਆਂ ਗੱਡੀਆਂ ਸੀ ਉਹਨਾਂ ਨੂੰ ਅਨਲੋਡਿੰਗ ਲਈ ਜਿਹੜਾ ਉਹ ਪ੍ਰੇਫਰ ਕੀਤਾ ਗਿਆ ਔਰ ਇਸ ਮਤਲਬ ਜਿਹੜੀ ਆ ਜੇਕਰ ਆੜਤੀਆਂ ਨੇ ਕਿਹਾ ਕਿ ਨਹੀਂ ਵਾਰੀ ਸੁਦੇ ਸਾਨੂੰ ਲਾਉਣੀਆਂ ਚਾਹੀਦੀਆਂ ਔਰ ਸਾਡੀਆਂ ਵੀ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਸਪੈਸ਼ਲ ਦੇ ਵਿੱਚ ਅਨਲੋਡਿੰਗ ਹੋਣ ਦਾ ਮੌਕਾ ਮਿਲਣਾ ਚਾਹੀਦਾ ਇਸੇ ਗੱਲ ਦੇ ਉੱਤੇ ਉਹਨਾਂ ਨੇ ਆੜਤੀਆਂ ਦੇ ਗਲ ਜਿਹੜਾ ਪੁਸ਼ਕਸਾ ਕੇ ਉੱਥੇ ਲੋਕਾਂ ਨੂੰ ਪਾਇਆ ਸਾਡੇ ਆੜਤੀ ਦੇ 6:30 ਵਜੀਆਂ ਨੇ ਸਿਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕੁੰਡੇ ਮਾਰੇ ਗਏ ਨੇ ਜਿਹੜਾ ਕਿ ਤਿੱਖਾ ਹਥਿਆਰ ਹੈ और उस राड ਦੇ ਨਾਲ ਉਸ ਆੜਤੀ ਦੀ ਮੌਤ ਵੀ ਹੋ ਸਕਦੀ ਸੀ ਲੇਕਿਨ ਪੁਲਿਸ ਨੇ ਬਿਲਕੁਲ ਉਸ ਸਾਡੇ ਆੜਤੀ ਦੇ ਕੇਸ ਨੂੰ ਜਿਹੜਾ ਇਗਨੋਰ ਕੀਤਾ ਗਿਆ ਔਰ ਬਿਲਕੁਲ ਵੀ ਆੜਤੀਆਂ ਵੱਲੋਂ ਜਿਹੜਾ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਸੋ ਇਸ ਮੌਕੇ ਦੇ ਉੱਤੇ ਅਸੀਂ ਤੁਹਾਡੇ ਪ੍ਰੈਸ ਦੇ ਜਰੀਏ ਸਰਕਾਰ ਨੂੰ ਇਹ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਆ ਕਿ ਦੇਖੋ ਇਹ ਫੇਲਿਅਰ ਸਰਕਾਰ ਦੀ ਹੈ ਜੇਕਰ ਤੁਸੀਂ ਇੱਥੇ ਆਪਣੇ ਪੱਦਰ ਦੇ ਉੱਤੇ ਸਹੀ ਠੇਕੇਦਾਰਾਂ ਨੂੰ ਠੇਕੇ ਦਿੱਤੇ ਹੋਣ ਇਸ ਵੇਲੇ ਠੇਕੇਦਾਰੀ ਦਾ ਸਾਰਾ ਸਿਆਸੀਕਰਨ ਹੋਇਆ ਹੋਇਆ ਹੈ ਬਿਲਕੁਲ ਜੀ ਪਹਿਲਾਂ ਮਤਲਬ ਜਦੋਂ ਉਹ ਕਹਿ ਰਹੇ ਸੀ ਕਿ ਸਾਡੀਆਂ ਗੱਡੀਆਂ ਵੀ ਜਿਹੜੀਆਂ ਉਤਰਨੀਆਂ ਚਾਹੀਦੀਆਂ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਸਾਡੀਆਂ ਗੱਡੀਆਂ ਨੂੰ ਰੋਕਿਆ ਗਲਤ ਤਰੀਕੇ ਨਾਲ ਰੋਕਿਆ ਤਾਂ ਉਹਨਾਂ ਨੇ ਠੇਕੇਦਾਰਾਂ ਨੇ ਕੁਝ ਉੱਥੇ ਜਿਹੜਾ ਅਨਸਰਾਂ ਨੂੰ ਸਕਾ ਕੇ ਉਕਸਾ ਕੇ ਭੇਜਿਆ ਉਹਨਾਂ ਦੇ ਹੱਥਾਂ 'ਚ ਰਾੜ ਸੀਗੇ ਕੁੰਡੇ ਸੀ ਉਹਨਾਂ ਨੇ ਮਤਲਬ ਜਿਹੜਾ ਉਹ ਸਾੜਤੀ ਤੇ ਹਮਲਾ ਕੀਤਾ ਰਾਦਰ ਉਹਨੂੰ ਆੜਤੀ ਨੂੰ ਮਤਲਬ ਦੇਖ ਲਿਆ ਗਿਆ ਜਦੋਂ ਉਹਦੇ ਉੱਤੇ ਚੜ ਕੇ ਦੁਬਾਰਾ ਹਮਲਾ ਕਰਨ ਲੱਗੇ ਤਾਂ ਉਹਨੇ ਜਿਹੜਾ ਆਪਣੇ ਵੈਪਨ ਨਾਲ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਹੈ ਇਹ ਗੋਲੀ ਚਲਾਈ ਔਰ ਇਹ ਗੋਲੀ ਅਗਰ ਉਹ ਨਾ ਚਲਾਉਂਦਾ ਤੇ ਉਹਦੀ ਉੱਥੇ ਮੌਤ ਹੋ ਸਕਦੀ ਸੀ ਭਰੇਵਾ ਜਦ ਕਿ ਸਾਡੀ ਗੱਡੀ ਗੁਰਿੰਦਰ ਸਿੰਘ ਹਰਪਾਲ ਸਿੰਘ ਦੀ ਇਹ ਮਾਲ ਲੈ ਕੇ ਸਾਜਨ ਦਾ ਆਈ ਸੀ ਨਰਮਨ ਮੋਰਸ ਮੇਰਾ ਭਾਂਜਾ ਹਰਪਾਲ ਸਿੰਘ ਜਿਹੜਾ ਉਹਥੇ ਵੈਸੇ ਖੜਾ ਸੀ ਸੁਣ ਕਿਸੇ ਨੂੰ ਵੀ ਕੋਈ ਗੱਲ ਨਹੀਂ ਕੀਤੀ ਨਾ ਉਹਨਾਂ ਨੇ ਉਹਨੂੰ ਕਿਹਾ ਨਾ ਉਹਨਾਂ ਨੇ ਉਹਨੂੰ ਕਿਹਾ ਜਾਣ ਬੁਝ ਕੇ ਉਹਨੂੰ ਉਸ ਪਰਚੇ ਦੇ ਵਿੱਚ ਅਨਡੈਕਲ ਕੀਤਾ ਗਿਆ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਰਦੇ ਆਂ ਕਿ ਉਸ ਆਰਡ ਦੀ ਹਰਪਾਲ ਸਿੰਘ ਦਾ ਕੋਈ ਕਸੂਰ ਨਹੀਂ ਵੈਰੀਫਾਈ ਕੀਤਾ ਜਾਏ ਉਹ ਸ਼ੱਕ ਕੋਈ ਇਹੋ ਜਿਹਾ ਕਸੂਰ ਨਹੀਂ ਜਿਹਦੇ ਕਰਕੇ ਉਹਨੂੰ ਉਸ 302 ਦੇ ਵਿੱਚ ਜਿਹੜਾ ਉਹ ਮਤਲਬ ਕੀਤਾ ਗਿਆ ਔਰ ਨੌਲੀਆ ਵੀ ਜਿਹੜਾ ਸਾਜਨ ਕੁਮਾਰ ਅੰਮ੍ਰਿਤਸਰ ਦਾਖਲ ਹੈ ਉਹਦਾ ਕੋਈ ਵੀ ਅਜੇ ਤੱਕ ਬਿਆਨ ਦਰਜ ਨਹੀਂ ਹੋਇਆ ਜਦ ਕਿ ਉਹਦਾ ਮੈਡੀਕਲ ਹੋ ਚੁੱਕਾ ਹੈ ਸਭ ਕੁਝ ਹੋ ਚੁੱਕਾ ਤੁਹਾਨੂੰ ਵੀ ਲੱਗਦਾ ਕਿਉਂ ਨਹੀਂ ਕੀਤਾ ਯਾਰ ਕੀ ਦਬਾਇਆ ਹੈਗਾ ਪੁਲਿਸ ਉੱਪਰ ਕੋਈ ਸਿਆਸੀ ਦਬਾਅ ਜਿਹੜੇ ਨੂੰ ਹੋ ਹੀ ਸਕਦਾ ਐਂ ਭੀ ਪ੍ਰਸ਼ਾਸਨ ਦੇ ਉਹ ਹੀ ਮੰਨ ਕਰਦਿਆਂ ਕਿ ਜੋ ਸੱਚ ਹੈ ਜੀ ਉਸ ਨੇ ਜਾਣਾ ਚਾਹੀਦਾ ਉਹ ਜ ਜੀ ਉਹਨੂੰ ਗੋਲੀ ਚਲਾਈ ਉਹਤੇ ਹੋ ਜੇ ਜੀ ਉਹਦੇ ਸੱਟ ਲੱਗੇ ਤਾਂ ਉਹਦਾ ਪਰਚਾ ਦਰਜ ਹੋ ਜਾਏ ਇਹ ਹੁਣ ਅੱਜ ਜੇਕਰ ਨਹੀਂ ਹੁੰਦਾਗਾ ਉਹਨਾਂ ਦੇ ਸਮੇਂ ਚ ਨਹੀਂ ਤੁਹਾਡਾ ਬਿਆਨ ਨਹੀਂ ਨਹੀਂ ਹੋਇਆਗਾ ਸਾਡੀ ਆਰਟੀ ਜਿੰਨੀ ਅਸ਼ੀਓ ਸਾਡੇ ਪ੍ਰਧਾਨ ਸਾਹਿਬ ਪੰਜਾਬ ਆਏ ਨੇ ਜਿੰਨੀ ਸਾਡੀ ਆਰਟੀ ਅਸੋਸੀਏਸ਼ਨ ਹੋਏਗੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ